ਕਹਿੰਦੇ
ਓ ਅਗਲੀ ਰੇਡ ਜੰਗੀ ਜਹਾਜ਼। ਉਧਰੋਂ ਸਾਡੇ ਵੀਰ ਪੁੱਜਿਆ ਸੈਰੀ ਬੁੱਟਰ, ਪਾਰਸ ਕੈਨੇਡਾ, ਹਰਕੀਤ ਹਿਆਰ ਤੇ ਨਾਲ ਕਦੇ ਤਿੰਦਰ ਤੇ ਗੁਰਜੀਤ ਉਰੀ ਪੁੱਜੇ ਆ, ਧੰਨਵਾਦ ਕਰਦੇ ਆ। ਪਰ ਆ ਕਬੱਡੀ ਤੇ ਕੁਝ ਨਾ ਕੁਝ ਹੋਣਾ। ਜੰਗੀ ਜਹਾਜ਼ ਕਬੱਡੀ ਪਾ ਰਿਹਾ, ਪਰ ਸਾਹਮਣੇ ਜਹਾਜ਼। ਇੱਥੇ ਇੱਥੇ ਥਾਪੀ ਤੇ ਥਾਪੀ ਵੱਜਦੀ ਐ, ਥਾਪੀ ਤੇ ਥਾਪੀ ਵੱਜਦੀ ਐ।
ਆਓ ਕੇਵਲ ਨੇ ਕਹਿੰਦੇ ਜਫਾ ਲਾਇਆ, ਬੱਲੇ ਬੱਲੇ ਕਰਵਾਈ ਆਪਣੀ ਟੀਮ।
ਕੌਣ ਆ ਗਿਆ?
ਜੰਗੀ ਜੰਗੀ ਜਹਾਜ਼ ਆ ਗਿਆ ਮੇਰੇ ਮਿੱਤਰੋ। ਉਧਰ ਆਕਾਸ਼ਦੀਪ ਕੈਨੇਡਾ, ਲਵਪ੍ਰੀਤ ਦਾ ਭਰਾ ਸਾਡਾ ਪੰਜਾਬ ਪੁਲਿਸ। ਸਾਡੇ ਮਿੱਠੂ ਮਨੀਲਾ ਜੀ, ਮਲਕੀਤ ਮਨੀਲਾ, ਸੁਖਮਨ ਮਨੀਲਾ, ਉਹਨਾਂ ਦੇ ਵੱਲੋਂ ਜੇਤੂ ਟੀਮ ਦੇ ਲਈ ਵੱਡੇ।
ਉਧਰ- ਇਹ